ਬੱਚੇ ਆਸਾ ਦੀ ਵਾਰ ਲਾਉਂਦੇ ਨੇ ਜਾਂ ਸ਼ਬਦ ਪੜ੍ਹਦੇ ਨੇ, ਉਹਨਾਂ ਨੂੰ ਚਾਹੀਦਾ ਉਹ ਸਾਰੇ ਬਾਣੀ ਕੰਠ ਕਰਕੇ ਕਰਨ, ਪੁਸਤਕਾਂ ਤੋਂ ਉਸ ਵੇਲੇ ਨਾ ਪੜ੍ਹਨ। ਉਸ ਤਰ੍ਹਾਂ ਸਤਿਗੁਰੂ ਰਾਮ ਸਿੰਘ ਦਾ ਜਿਹੜਾ ਰਹਿਤਨਾਮਾ ਉਹ ਸਾਰੇ ਬੱਚੇ ਪੜ੍ਹਿਆ ਕਰਨ, ਉਹਦੇ ਤੇ ਜਿੰਨਾ ਕੁ ਹੋ ਸਕਦਾ ਵੱਧ ਤੋਂ ਵੱਧ ਅਮਲ ਕਰਨ ਦੀ ਕੋਸ਼ਿਸ਼ ਕਰਨ। ਮੈਂ ਇਹ ਅਰਜ਼ ਕਰਕੇ ਆ ਗਿਆ। ਪਰਮ ਸਤਿਕਾਰਯੋਗ ਸਾਧ ਸੰਗਤ, ਜਿਨ੍ਹਾਂ ਸਤਿਗੁਰਾਂ ਦਾ ਤੁਸੀਂ ਹੁਣੇ ਹੁਣੇ ਨਾਮ ਸੁਣਿਆ, ਇੱਕ ਵਾਰ ਸਭ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ।
ਧੰਨ ਸ੍ਰੀ ਸਤਿਗੁਰੂ ਰਾਮ ਸਿੰਘ।
ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਸਮੇਂ ਦਾ ਆਪਣਾ ਰੰਗ ਸੀ ਜਿਹੜਾ, ਬੜੀ ਵੱਡੀ ਤਾਕਤ ਸੀ, ਉਹਨਾਂ ਦੇ ਸਾਹਮਣੇ ਕੋਈ ਬੋਲ ਨਹੀਂ ਸਕਦਾ। ਪਰ ਉਸ ਤੋਂ ਬਾਅਦ ਗੁਰੂ ਹਰੀ ਸਿੰਘ ਜੀ ਸਾਡੇ ਦਾਦਾ ਜੀ ਦਾ ਸਮਾਂ ਆਇਆ ਤੇ ਸਾਡਾ ਘਰ ਜਿਹੜਾ ਸੀ ਉਹ ਕਾਰਾਵਾਸ ਬਣ ਗਿਆ। ਪੰਜ ਸਿੰਘ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਜਾ ਸਕਦੇ ਨੇ, ਉਹ ਪੰਜ ਚਲੇ ਜਾਣ, ਫਿਰ ਦੂਜੇ ਪੰਜ ਜਾ ਸਕਦੇ ਨੇ। ਇਉਂ ਪੰਜ ਪੰਜ ਜਾਣ ਵਾਸਤੇ ਵੀ ਉੱਥੇ ਜਮ੍ਹਾਂ ਨਹੀਂ ਹੋ ਸਕਦੇ। ਜੇ ਨੇੜੇ ਦੇ ਪਿੰਡ 'ਚ ਸਮਝੇ ਕੂਕੇ ਕਿਤੇ ਆਏ ਨੇ ਤੇ ਉਹਨਾਂ ਨੂੰ ਫੜ ਕੇ ਲੰਬੜਦਾਰ ਜਾਂ ਉੱਥੋਂ ਦੇ ਜੇ ਜੈਲਦਾਰ ਸਨ, ਸਰਕਾਰੀ ਆਦਮੀ, ਉਹ ਉਹਨਾਂ ਨੂੰ ਮਾਰਦੇ ਕੁੱਟਦੇ ਸਨ। ਤੇ ਬਾਹਰ ਸਿੱਖ ਜਿੱਥੇ ਹਰਨ ਤੇ ਰੋਜ਼ ਜਾਨਵਰ ਰਹਿੰਦੇ ਸਨ, ਬਘਿਆੜ ਰਹਿੰਦੇ ਸਨ, ਸਿੱਖ ਸਾਰੇ ਲੁਕ ਕੇ ਉੱਥੇ ਬਾਹਰ ਟਿੱਬਿਆਂ 'ਚ ਰਹਿਣਾ। ਅੱਜ ਤੇ ਆਬਾਦੀ ਬੜੀ ਵੱਧ ਗਈ ਹੈ, ਉਸ ਵੇਲੇ ਸਾਰੇ ਟਿੱਬੇ ਸਨ। ਤੇ ਸਤਿਗੁਰੂ ਹਰੀ ਸਿੰਘ ਸਾਡੇ ਦਾਦਾ ਜੀ, ਦਾਦੀ ਮਾਤਾ ਜੀਵਨ ਕੌਰ ਜੀ, ਉਹਨਾਂ ਨੇ ਜੰਗਲ ਦੇ ਪੱਜ ਪਾਣੀ ਲੈ ਕੇ ਜਾਂ ਜਾਣਾ ਤੇ ਦਾਲਾਂ ਤੇ ਪ੍ਰਸ਼ਾਦਾ ਉੱਥੇ ਜਾ ਕੇ ਛਕਾ ਕੇ ਆਉਣਾ, ਕਈ ਵਾਰ ਫੜੇ ਜਾਣਾ। ਇਹ ਹਾਲਤ ਅਠਾਰਾਂ ਸੌ ਬਹੱਤਰ ਤੋਂ ਉੱਨੀ ਸੌ ਤੇਈ ਤੱਕ ਪੰਜਾਹ ਸਾਲ ਕਰੀਬ ਇਹ ਹਾਲਤ ਰਹੀ ਹੈ। ਸਾਡਾ ਘਰ ਕਾਰਾਵਾਸ ਸੀ, ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਜਨਮ ਉਹਦੇ 'ਚ ਹੋਇਆ, ਮੇਰਾ ਵੀ ਉਹਦੇ ਵਿੱਚ ਹੀ ਹੋਇਆ। ਤੇ ਉਹ ਸਬਰ ਸੰਤੋਖ ਦਾ ਨਤੀਜਾ ਇਹ ਹੋਇਆ ਕਿ ਜਦੋਂ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਉਸ ਤੋਂ ਬਾਅਦ ਫਿਰ ਉਹ ਚੌਂਕੀ ਚੁੱਕੀ ਗਈ। ਪਰ ਫਿਰ ਵੀ ਅੱਛਾ ਮੇਰੇ ਤੋਂ ਬਾਅਦ ਆਉਂਦੇ ਨੇ, ਫਿਰ ਫਿਰ ਵੀ ਸਾਡੀ ਪੁੱਛ ਪੜਤਾਲ ਹਰ ਸਮਾਂ ਹੋਣੀ। ਔਰ ਗੁਰੂ ਹਰੀ ਸਿੰਘ ਵੇਲੇ ਤੇ ਇਸ ਤਰ੍ਹਾਂ ਸੀ ਕਿਤੇ ਮਨਜ਼ੂਰੀ ਲਿਆ ਕੇ ਲੈ ਕੇ ਜਾ ਕੇ ਦੀਵਾਨ ਲਾਉਣਾ, ਜੇ ਜਲੰਧਰ ਦੇ ਜ਼ਿਲ੍ਹੇ ਜਾਂ ਕਿਸੇ ਹੋਰ ਥਾਂ ਜਾ ਕੇ, ਤੇ ਉੱਥੇ ਜਾ ਕੇ ਸਰਕਾਰ ਦੇ ਬੰਦਿਆਂ ਨੇ ਆਖਣਾ ਹੁਣ ਤੁਸੀਂ ਦੀਵਾਨ ਬੰਦ ਕਰਕੇ ਵਾਪਸ ਚਲੇ ਜਾਓ ਘਰ। ਤੇ ਤੁਸੀਂ ਅੰਦਾਜ਼ਾ ਲਾਓ ਵੀ ਜਿੱਥੇ ਚਾਰ ਬੰਦੇ ਇਕੱਠੇ ਬਹਿ ਕੇ ਸ਼ਰਾਬ ਪੀਂਦੇ ਹੋਣ ਨਾ, ਉਹਨਾਂ ਨੂੰ ਆਖੇ ਉੱਠ ਪਓ ਤਾਂ ਉਹਨਾਂ ਨੂੰ ਤਕਲੀਫ ਹੁੰਦੀ ਹੈ। ਜਿਨ੍ਹਾਂ ਨੇ ਗੁਰਬਾਣੀ ਜਾਂ ਗੁਰਮਤਿ ਦਾ ਪ੍ਰਚਾਰ ਕਰਨਾ, ਉੱਥੇ ਬਹਿਣਾ, ਭਜਨ ਬਾਣੀ ਕਰਨਾ, ਉਹਨਾਂ ਨੂੰ ਉੱਥੋਂ ਆਖਣਾ ਉੱਠ ਕੇ ਚਲੇ ਜਾਓ ਇੱਥੋਂ। ਥੋੜ੍ਹਾ ਜਿਹਾ ਬਹਿ ਜਾਓ।
ਦੂਰ ਹੋ ਜਾਓ।
ਇਸ ਹਾਲਤ ਵਿੱਚ ਉਹਨਾਂ ਨੇ ਆਪਣਾ ਸਮਾਂ ਲੰਘਾਇਆ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਾ ਸੂਰਜ ਚੜ੍ਹਿਆ, ਸਤਿਗੁਰਾਂ ਨੇ ਬੜੀ ਕਿਰਪਾ ਕੀਤੀ। ਹੌਲੀ ਹੌਲੀ ਇਸ ਤਰ੍ਹਾਂ ਦਾ ਸਮਾਂ ਆਇਆ ਕੋਈ ਮੈਂ ਛੋਟਾ ਜਿਹਾ ਸਾਂ, ਸਤਿਗੁਰੂ ਸੱਚੇ ਪਾਤਸ਼ਾਹ ਪ੍ਰਸ਼ਾਦਾ ਛਕਦੇ ਹੋਣਾ ਤਾਂ ਉੱਥੇ ਸਿਪਾਹੀ ਨੇ ਆ ਜਾਣਾ, ਆਖਣਾ ਸਾਨੂੰ ਇਸ ਗੱਲ ਦਾ ਜਵਾਬ ਦਿਓ। ਤੇ ਫੇਰ ਹੌਲੀ ਹੌਲੀ ਸਤਿਗੁਰਾਂ ਨੇ ਕਿਰਪਾ ਕੀਤੀ, ਸਤਿਗੁਰਾਂ ਦਾ ਪ੍ਰਤਾਪ ਵਧਿਆ, ਭਜਨ ਕੀਤਾ, ਬਾਣੀ ਪੜ੍ਹੀ, ਭਜਨ ਕਰਵਾਇਆ ਸਿੰਘਾਂ ਤੋਂ। ਬਹੁਤ ਬਹੁਤ ਤਗੜੇ ਭਜਨੀਕ ਹੋਏ ਜਿਨ੍ਹਾਂ ਨੂੰ ਅੱਗ ਨਹੀਂ ਸੀ ਸਾੜਦੀ, ਪਾਣੀ ਡੋਬਦਾ ਨਹੀਂ ਸੀ। ਤੋ ਉਹਨਾਂ ਸਤਿਗੁਰਾਂ ਨੇ ਬਹੁਤ ਕਿਰਪਾ ਕੀਤੀ। ਸਿਰਫ ਇਹ ਹੀ ਨਹੀਂ ਵੀ ਦੇਸ਼ ਦੀ ਆਜ਼ਾਦੀ ਵਾਸਤੇ, ਫਿਰ ਜਦੋਂ ਪੰਡਿਤ ਜਵਾਹਰ ਲਾਲ ਨੂੰ ਸਟੇਟ ਪੀਪਲਸ ਕਾਨਫਰੰਸ ਵੇਲੇ ਲੁਧਿਆਣੇ ਗਏ ਨੇ, ਘੋੜਿਆਂ ਦੇ ਚੜ੍ਹ ਕੇ ਜਲੂਸ ਕੱਢਿਆ, ਭੈਣੀ ਸਾਹਿਬ ਵੀ ਪੰਡਿਤ ਜੀ ਗਏ। ਉਹਨਾਂ ਦਿਨਾਂ 'ਚ ਗਵਰਨਰ ਹੁੰਦਾ ਸੀ ਐਚ ਡੀ ਕਰੇਕ ਪੰਜਾਬ ਦਾ, ਤੇ ਘੋੜੇ ਸਾਡੇ ਦੌੜਦੇ ਸਨ, ਉਹ ਜਾਣਦਾ ਸੀ ਸਤਿਗੁਰਾਂ ਨੂੰ। ਤੇ ਉਹਨੇ ਸਤਿਗੁਰਾਂ ਨੂੰ ਆਖਿਆ ਵੀ ਪੰਡਿਤ ਜੀ ਤੁਹਾਡੇ ਕੋਲ ਆਏ? ਉਹਨਾਂ ਆਖਿਆ ਆਏ। ਫਿਰ ਕੀ ਗੱਲ ਹੋਈ? ਉਹਨਾਂ ਨੇ ਆਖਿਆ ਜਿਹੜੀ ਤਕਲੀਫ ਉਹਨਾਂ ਨੂੰ ਸੀ ਸਾਨੂੰ ਦੱਸੀ, ਜਿਹੜੀ ਸਾਨੂੰ ਸੀ ਉਹਨਾਂ ਨੂੰ ਦੱਸੀ। ਇੱਕੋ ਦੋ ਹੀ ਗੱਲਾਂ ਕਰਕੇ ਖਤਮ ਕਰ ਦਿੱਤੀ ਗੱਲ। ਤੇ ਉਹਨਾਂ ਤੋਂ ਡਰ ਨਹੀਂ ਸੀ ਆਉਂਦਾ, ਕਿਉਂ ਭਜਨ ਕਰਨ ਵਾਲਿਆਂ ਨੂੰ ਕਿਸੇ ਤੋਂ ਡਰ ਨਹੀਂ ਆਉਂਦਾ। ਜਿਸ ਪ੍ਰਭ ਆਪਣਾ ਕਿਰਪਾ ਕਰੈ ਸੋ ਸੇਵਕ ਕੋ ਕਿਸ ਤੇ ਡਰੈ। ਬਾਣੀ ਪੜ੍ਹੋ, ਉਹਦੇ ਤੋਂ ਤੁਹਾਨੂੰ ਬੜਾ ਕੁਝ ਮਿਲਦਾ। ਔਰ ਜਿਹੜਾ ਸਤਿਗੁਰਾਂ ਨੇ ਬਾਣੀ ਦੁਆਰਾ ਲਿਖਿਆ ਹੈ ਨਾ ਕਿ ਜਿਹਦਾ ਮਨ ਆਪਣੇ ਸਤਿਗੁਰੂ ਦੇ ਚਰਨਾਂ ਨਾਲ ਰੁੱਝ ਗਿਆ ਨਾ, ਮਨ ਲੱਗ ਗਿਆ, ਉਹਨੂੰ ਕੋਈ ਹਥਿਆਰ ਨਹੀਂ ਕੱਟ ਸਕਦਾ। ਬਾਣੀ ਨੂੰ ਤਾਂ ਅਸੀਂ ਝੂਠਾ ਨਹੀਂ ਨਾ ਆਖ ਸਕਦੇ। ਆਵਤ ਕਟਿਓ ਨਾ ਜਾਤ ਪ੍ਰੇਮ ਰਸ ਚਰਨ ਕਮਲ ਸੰਗ। ਸੋ ਸਤਿਗੁਰਾਂ ਨੇ ਕਿਰਪਾ ਕੀਤੀ ਔਰ ਸਿੱਖ ਇਹੋ ਜਿਹੇ ਬਣਾਏ। ਇੱਕ ਸਿੱਖ ਨਾਮਧਾਰੀ ਮੁਕਤਸਰ ਗਿਆ, ਉੱਥੇ ਬਿਮਾਰੀ ਪੈ ਗਈ ਤੇ ਇੱਕ ਸਿੰਘ ਗੈਰ ਨਾਮਧਾਰੀ ਨਾਮਧਾਰੀ ਸਿੰਘ ਨੂੰ ਇਸ ਗੱਲ ਤੋਂ ਮਾਰਿਆ ਵੀ ਤੂੰ ਦੇਹਧਾਰੀ ਨੂੰ ਗੁਰੂ ਕਿਉਂ ਮੰਨਦਾ? ਉਹਦਾ ਸਿਰ ਪਾੜ ਦਿੱਤਾ ਉਹਨੇ। ਉਹ ਚੁੱਪ ਕਰ ਗਿਆ। ਉਹ ਬਿਮਾਰੀ ਪਈ, ਕੁਦਰਤ ਐਸੀ ਵਰਤੀ ਕਿ ਉਹ ਜਿਹੜਾ ਬੰਦਾ ਸੀ ਜਿਹਨੇ ਉਹਨੂੰ ਮਾਰਿਆ ਸੀ, ਉਹ ਬਾਹਰ ਗਿਆ ਜੰਗਲ ਤੇ ਉੱਥੇ ਉਹ ਬੇਹੋਸ਼ ਹੋ ਗਿਆ। ਤੇ ਉਹ ਸਿੰਘ ਨੇ ਜਾ ਕੇ ਵੇਖਿਆ ਵੀ ਉਹ ਬੇਹੋਸ਼ ਹੋਇਆ ਪਿਆ, ਉਹਨੇ ਚੁੱਕ ਕੇ ਘਰ ਲੈ ਆਂਦਾ। ਜਦੋਂ ਘਰ ਲਿਆਂਦਾ ਨਾ ਤੇ ਉਹਨੂੰ ਪਾਣੀ ਪੂਣੀ ਪਿਆ, ਉਹਨੂੰ ਹੋਸ਼ ਆਈ, ਉਹਨੇ ਵੇਖਿਆ ਮੈਂ ਤੇ ਉਸ ਬੰਦੇ ਦੇ ਮਨ ਨਾ ਕੀਤਨੋ ਕੀਨੋ ਰੋਸ, ਕਾਜ ਆਹੂ ਕੋ ਲੈ ਸਵਾਰਿਓ ਕਿਸੂ ਨਾ ਦੀਨੋ ਦੋਸ। ਇਹ ਤੁਕਾਂ ਸਤਿਗੁਰੂ ਰਾਮ ਸਿੰਘ ਦੇ ਸਿੱਖਾਂ ਨੇ ਪੂਰੀਆਂ ਕੀਤੀਆਂ। ਤੁਸੀਂ ਦੇਖ ਲਓ ਇਤਿਹਾਸ ਕਿ ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰਸਿੱਖ ਲੰਘ ਗੁਰੂ ਪਹਿ ਜਾਈ। ਕੋਈ ਕਿਸੇ ਦੇ ਗੁਰੂ ਦੇ ਕੋਲ ਕਿਹਦੇ ਕੋਲ ਗਏ ਨੇ? ਸਤਿਗੁਰੂ ਰਾਮ ਸਿੰਘ ਕੋਲ ਸਿੱਖ ਗਏ ਨੇ। ਜੇ ਇਹ ਕਾਰਾ ਨਾ ਵਰਤਦਾ ਤਾਂ ਤੁਕਾਂ ਐਵੇਂ ਪਈਆਂ ਰਹਿਣੀਆਂ ਸਨ। ਸੋ ਸਤਿਗੁਰਾਂ ਨੇ ਕਿਰਪਾ ਕੀਤੀ ਭਜਨ ਬਾਣੀ ਕਰਕੇ ਜਿਹੜੇ ਬਹੁਤ ਪਾਪ ਕਰਨ ਵਾਲੇ ਸਨ, ਨੀਚ ਕਰਮ ਕਰਨ ਵਾਲੇ, ਉਹਨਾਂ ਨੂੰ ਸਾਧੂ ਸੰਤ ਬਣਾ ਦਿੱਤਾ।
ਤੋ ਤੁਸੀਂ ਸਾਰੇ ਸਿੱਖ ਹੋ, ਸਾਰੇ ਸਤਿਗੁਰਾਂ ਦੇ ਬਾਣੀ ਪੜ੍ਹਿਆ ਕਰੋ। ਬਾਣੀ ਨਾਮ ਦੇ ਗੁਣਾਂ ਦਾ ਉਚਾਰ ਕਰਦੀ ਹੈ। ਜਦੋਂ ਤੁਸੀਂ ਇਹ ਪੜ੍ਹਦੇ ਹੋ ਨਾ ਕਿ ਇਹੋ ਜਿਹਾ ਕੋਠਾ ਪਾ ਲਈਏ, ਉਹਦੇ 'ਚ ਸੁੱਖ ਮਿਲਦਾ, ਏਅਰ ਕੰਡੀਸ਼ਨ ਲਾ ਲਈਏ ਠੰਡਾ ਹੋ ਜਾਂਦਾ, ਹੀਟਰ ਲਾ ਲਈਏ ਗਰਮ ਹੋ ਜਾਂਦਾ, ਤੁਹਾਡਾ ਜੀ ਕਰਦਾ ਖਰੀਦ ਹੀ ਲਿਆਈਏ। ਪਰ ਜੇ ਬਾਣੀ ਪੜ੍ਹੋਗੇ, ਪ੍ਰਭ ਕਾ ਸਿਮਰਨ ਗਰਭ ਨ ਬਸੈ, ਪ੍ਰਭ ਕਾ ਸਿਮਰਨ ਦੂਖ ਜਮ ਨਸੈ, ਫਿਰ ਇੱਧਰ ਵੀ ਮਨ ਲੱਗੇਗਾ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਅੱਜ ਕੱਲ੍ਹ ਸਾਇੰਸ ਬਹੁਤ ਚੋਟੀ ਤੇ ਪਹੁੰਚੀ ਹੋਈ ਹੈ। ਚੰਦਰਮਾ ਤੇ ਚਲੇ ਜਾਂਦੇ ਨੇ, ਕੋਈ ਤਾਰੇ ਤੇ ਚਲੇ ਜਾਂਦੇ ਨੇ, ਬਾਹਰ ਨਿਕਲ ਕੇ ਉੱਥੇ ਵਿਖਾ ਦਿੰਦੇ ਨੇ। ਇਹ ਸਭ ਕੁਝ ਬੜਾ ਵਧੀਆ, ਪਰ ਜਿਹੜੀਆਂ ਤੁਕਾਂ ਗੁਰੂ ਅਰਜਨ ਸੱਚੇ ਪਾਤਸ਼ਾਹ ਨੇ ਸੋਰਠ ਰਾਗ 'ਚ ਲਿਖੀਆਂ ਨੇ, ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛਿਆ ਜਾਏ ਸਿਆਣਿਆ ਅੱਗੇ ਮਿਲਣ ਕਿਨਾ। ਸਾਡੇ ਹਿਸਾਬ ਨਾਲ ਸਿਆਣੇ ਉਹ ਨੇ ਜਿਹੜੇ ਚੰਦਰਮਾ ਤੇ ਗਏ ਨੇ, ਉਹਨਾਂ ਨੂੰ ਪੁੱਛੋ ਜਾ ਕੇ ਅੱਗੇ ਮਿਲਣਾ ਕਿਹਨਾਂ ਦਾ, ਉਹ ਨਹੀਂ ਦੱਸ ਸਕਣਗੇ। ਉਹ ਅੱਗਾ ਹੋਰ ਹੈ, ਉਹ ਮਿਲਣਾ ਹੋਰ ਹੈ। ਉਹ ਸਤਿਗੁਰੂ ਦੇ ਹੁਕਮ ਅਨੁਸਾਰ ਭਜਨ ਕੀਤਾ ਜਾਏਗਾ, ਬਾਣੀ ਪੜ੍ਹੀ ਜਾਏਗੀ, ਉਹ ਸਮਾਂ ਜਿਸ ਵੇਲੇ ਆਏਗਾ ਤਾਂ ਸਤਿਗੁਰੂ ਉਸ ਦੀ ਸਹਾਇਤਾ ਕਰਨਗੇ। ਔਰ ਇਹ ਕੋਈ ਜ਼ਰੂਰੀ ਨਹੀਂ ਵੀ ਨਾਮਧਾਰੀ ਦੀ ਕਰਨੀ ਹੈ, ਉਹ ਸਭ ਦੀ ਸਹਾਇਤਾ ਕਰਦੇ ਨੇ। ਰਾਜਾ ਸਾਹਿਬ ਫਰੀਦਕੋਟ ਸਤਿਗੁਰੂ ਪ੍ਰਤਾਪ ਸਿੰਘ ਨਾਲ ਬੜਾ ਪਿਆਰ ਕਰਦੇ ਸੀ। ਸਤਿਗੁਰਾਂ ਦਾ ਸਰੀਰ ਸ਼ਾਂਤ ਹੋ ਗਿਆ। ਉਸ ਤੋਂ ਬਾਅਦ ਰਾਜਾ ਸਾਹਿਬ ਜਿਹੜੇ ਨੇ ਉਹ ਬਿਲਕੁਲ ਮਰਗ ਦੇ ਬਿਸਤਰੇ ਤੇ ਪਏ ਹੋਏ ਸਨ ਗੰਗਾ ਰਾਮ ਹਸਪਤਾਲ 'ਚ। ਕੌਰ ਸਾਹਿਬ ਫਰੀਦਕੋਟ ਨੇ ਮੈਨੂੰ ਗੱਲ ਦੱਸੀ। ਉਹ ਕਹਿਣ ਲੱਗੇ ਭਈ ਉਹ ਨਰਸਾਂ ਨੂੰ ਆਖਣ ਲੱਗੇ ਕੁਰਸੀ ਲਿਆਓ ਜਲਦੀ। ਮੈਂ ਕੁਰਸੀ ਕੀ ਕਰਨੀ ਹੈ? ਉਹਨੇ ਸਤਿਗੁਰਾਂ ਦਾ ਨਾਂ ਲਿਆ ਵੀ ਉਹ ਆਏ ਨੇ ਮੈਨੂੰ ਦਰਸ਼ਨ ਦੇਣ ਵਾਸਤੇ। ਮੈਂ ਕਿਹਾ ਸਾਨੂੰ ਤਾਂ ਨਹੀਂ ਦਿਸਦੇ। ਉਹਨਾਂ ਕਿਹਾ ਤੁਹਾਨੂੰ ਨਹੀਂ ਦਿਸਦੇ, ਮੈਨੂੰ ਦਿਸਦੇ ਨੇ। ਬਸ ਥੋੜ੍ਹੇ ਸਮੇਂ 'ਚ ਉਹਨਾਂ ਦਾ ਸਰੀਰ ਸ਼ਾਂਤ ਹੋ ਗਿਆ। ਮੇਰਾ ਮਤਲਬ ਸਤਿਗੁਰੂ ਆਪਣੇ ਸੇਵਕਾਂ ਨੂੰ ਜਿਹਦੀ ਜਿਹਨੂੰ ਵੀ ਇੱਛਾ ਹੋਵੇ, ਉਸ ਦੀ ਇੱਛਾ ਜਿਹਦੇ ਨਾਲ ਹੋਵੇ, ਉਹ ਜ਼ਰੂਰ ਲੈ ਕੇ ਜਾਂਦਾ। ਇੱਕ ਬੰਤਾ ਸਿੰਘ ਗੋਲੇ ਟੋਲੇ ਦਾ ਸਿੰਘ ਸੀ, ਜ਼ਿਲ੍ਹਾ ਗੁਰਦਾਸਪੁਰ ਦਾ। ਪੰਡਿਤ ਗੋਪਾਲ ਸਿੰਘ ਉਹਨਾਂ ਨੂੰ ਬਹੁਤ ਸਾਰੇ ਸਰੀਰ ਜਾਣਦੇ ਨੇ, ਉਹਨਾਂ ਨਾਲ ਛੈਣੇ ਵਜਾਉਂਦਾ ਸੀ। ਉਹਦੇ ਭਰਾ ਖੁੱਲ੍ਹੇ ਵਿਚਾਰਾਂ ਦੇ ਸਨ। ਉਹਨਾਂ ਨੇ ਆਖਿਆ ਤੂੰ ਫਿਰ ਕਿਵੇਂ ਮਰਨਾ? ਉਹਨੇ ਆਖਿਆ ਮੈਂ ਸਤਿਗੁਰੂ ਪ੍ਰਤਾਪ ਸਿੰਘ ਦਾ ਸਿੱਖ ਹਾਂ, ਜਿਵੇਂ ਮੈਨੂੰ ਪਤਾ ਕਿਵੇਂ ਮਰਨਾ, ਇਹ ਬੜਾ ਔਖਾ ਕੰਮ ਹੈ। ਸਭ ਸੰਸਾਰ ਦੇ ਸਭ ਵਿੱਦਿਆ ਤੋਂ ਔਖੀ ਵਿੱਦਿਆ ਇਹ ਹੈ ਵੀ ਮਰਨਾ ਕਿਵੇਂ ਹੈ। ਸਾਧ ਸੰਗਤ ਜਿਸ ਵੇਲੇ ਦਾ ਸਮਾਂ ਹੋਇਆ, ਉਹਨੇ ਸਰੀਰ ਛੱਡਣ ਲੱਗਿਆ ਆਖਿਆ ਵੀ ਮੇਰੇ ਪਿੱਛੋਂ ਰੋਇਓ ਕੋਈ ਨਾ। ਸਭ ਭਰਾ ਭਰਜਾਈ ਇਕੱਠੇ ਕਰ ਲਏ। ਉਹ ਚੜ੍ਹਾਈ ਕਰ ਗਿਆ। ਕੁਝ ਸਮੇਂ ਬਾਅਦ ਇੱਕ ਭਰਜਾਈ ਆਈ, ਉਹਨੇ ਰੋਣਾ ਸ਼ੁਰੂ ਕਰਤਾ। ਸਾਧ ਸੰਗਤ ਜੀ ਮਰਿਆ ਪਿਆ ਫਿਰ ਉੱਠ ਕੇ ਬੈਠ ਕੇ ਉਹਨੇ ਆਖਿਆ ਜਦੋਂ ਤੂੰ ਰੋਈ ਹੈ ਨਾ, ਮੇਰੇ ਪੈਰ 'ਚ ਐਡੀ ਲੰਬੀ ਸੂਲ ਚੁੱਭੀ, ਮੈਂ ਬੜਾ ਸਾਫ਼ ਰਾਹ ਤੇ ਜਾਂਦਾ ਸਾਂ। ਤੁਹਾਨੂੰ ਆਖਿਆ ਸੀ ਨਾ ਰੋਵੋ। ਜਿਹੜਾ ਸਤਿਗੁਰਾਂ ਨੇ ਬਾਣੀ 'ਚ ਲਿਖਿਆ ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਪਾਇਆ, ਉਹ ਸਾਡੇ ਰਿਸ਼ਤੇਦਾਰਾਂ ਦੇ ਸਾਡੇ ਫਾਇਦੇ ਵਾਸਤੇ ਲਿਖਿਆ ਸਤਿਗੁਰਾਂ ਨੇ। ਉਹ ਤਗੜੇ ਹੋ ਕੇ ਭਜਨ ਕਰੋ, ਬਾਣੀ ਪੜ੍ਹੋ। ਇਹ ਜਿਹੜਾ ਭਜਨ ਤੁਸੀਂ ਲਿਆ ਇਹਨੂੰ ਕਰੋ। ਤੁਸੀਂ ਘਰ ਲਿਆ ਕੇ ਨਾ ਕੇਲੇ ਦੋ ਦਰਜਨ ਰੱਖ ਛੱਡੋ, ਜੇ ਖਾਓ ਉਹਨਾਂ ਦੇ ਢਿੱਡ 'ਚ ਨਹੀਂ ਜਾਣੇ ਉਹ। ਤੁਸੀਂ ਭਜਨ ਲਿਆ, ਇਹਨੂੰ ਕਰਕੇ ਵੇਖੋ। ਸੁਖਮਨੀ ਸਾਹਿਬ ਦਾ ਪਾਠ ਇੱਕ ਇੱਕ ਅਸ਼ਟਪਦੀ ਰੋਜ਼ ਦੀ ਪੜ੍ਹ ਲਿਆ ਕਰੋ, ਜਪਜੀ ਸਾਹਿਬ ਦਾ ਪਾਠ ਕਰੋ। ਕਿਉਂ ਜਿਹੜਾ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤਾ ਉਤਰਸ ਕੇ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਆ ਧੋਏ। ਵੱਖਰੇ ਵੱਖਰੇ ਉਪਚਾਰ ਨੇ। ਭਰੀਐ ਮਤ ਪਾਪਾ ਕਾ ਸੰਗ, ਉਹ ਧੋਪੈ ਨਾਵਾ ਕੈ ਰੰਗ। ਇਹ ਉਹ ਨਾਮ ਹੈ ਜਿਹਦੇ ਨਾਲ ਸਾਡੀ ਮੱਤ ਸਾਫ਼ ਹੋਣੀ ਹੈ। ਫਿਰ ਮੱਤ ਸਾਫ਼ ਹੋ ਗਈ, ਝਗੜਾ ਨਹੀਂ ਹੋਏਗਾ, ਆਪਣਾ ਸਰੂਪ ਸਭ 'ਚ ਦਿਸੇਗਾ। ਸੋ ਇਹਦੇ ਵਾਸਤੇ ਅਭਿਆਸ ਕਰੋ ਹੌਲੀ ਹੌਲੀ, ਦਸ ਮਿੰਟ, ਪੰਦਰਾਂ ਮਿੰਟ, ਫਿਰ ਇਸ ਨੂੰ ਘੱਟ ਤੋਂ ਘੱਟ ਇੱਕ ਘੰਟਾ ਵਕਤ ਜ਼ਰੂਰ ਕੱਢੋ। ਤੁਸੀਂ ਬਾਣੀ ਪੜ੍ਹੋ ਤੇ ਲਿਖਿਆ ਹੈ, ਦਿਨ ਰਾਤੀ ਅਰਾਧੋ ਪਿਆਰੋ, ਨਿਮਖ ਨਾ ਕੀਜੈ ਢੀਲਾ। ਪਰ ਸਾਨੂੰ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਵੀ ਇੱਕ ਘੰਟਾ ਵੀ ਨਾਮ ਸਿਮਰਨ ਕਰੋ ਤੇ ਸਾਡੀ ਜ਼ਿੰਮੇਵਾਰੀ ਹੈ। ਸੋ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਭੈਣੀ ਸਾਹਿਬ ਵਸਾਇਆ, ਜੀਵਨ ਨਗਰ ਵਸਾਇਆ, ਗਊਆਂ ਦੀ ਨਸਲ ਇੰਨੀ ਵਧੀਆ ਬਣਾਈ ਜਿਹਦੀ ਹਿੰਦੁਸਤਾਨ ਵਿੱਚ ਕੋਈ ਮੁਕਾਬਲਾ ਨਹੀਂ। ਗਊਆਂ ਜਿਹੜੀਆਂ ਮਾਰਨ ਵਾਸਤੇ ਕਲਕੱਤੇ ਲੈ ਜਾਂਦੇ ਸਨ, ਬੁੱਚੜ ਉੱਥੋਂ ਛੁਡਾ ਛੁਡਾ ਕੇ ਗੱਡੀਆਂ ਦੀ ਗੱਡੀਆਂ ਲੈ ਕੇ ਵਾਪਸ ਜਾਂਦੀਆਂ। ਗਰੀਬਾਂ ਨੂੰ ਜ਼ਮੀਨਾਂ ਦਿੱਤੀਆਂ, ਉਹਨੇ ਦੋ ਹਜ਼ਾਰ ਏਕੜ ਕਿੰਨੀ ਜ਼ਮੀਨ ਗਰੀਬ ਸਿੰਘਾਂ ਨੂੰ ਦਿੱਤੀ। ਬੀੜ ਨਾਭੇ ਦੇ ਕੋਲ ਇੱਕ ਰਾਜਾ ਨਾਭੇ ਨੇ ਮੱਥਾ ਟੇਕਿਆ ਸੀ ਸਤਿਗੁਰਾਂ ਨੂੰ, ਉਹਦੇ ਲੜਕਾ ਨਹੀਂ ਸੀ, ਉਹਨੇ ਲੜਕਾ ਹੋਇਆ ਤਾਂ ਉਹਨੇ ਮੱਥਾ ਟੇਕਿਆ। ਉਹ ਸਾਰੇ ਦਾ ਸਾਰਾ ਬੀੜ ਜਿਹੜਾ ਨਾ ਜ਼ਮੀਨ ਜਿੰਨੀ, ਉਹ ਸਾਰੀ ਗਰੀਬਾਂ ਸਿੱਖਾਂ ਨੂੰ ਵੰਡ ਦਿੱਤੀ ਸਤਿਗੁਰਾਂ ਨੇ। ਸੋ ਗਰੀਬ ਦੀ ਸੇਵਾ ਸਭ ਤੋਂ ਵੱਡੀ ਚੀਜ਼ ਹੈ। ਤੁਸੀਂ ਘਰ 'ਚ ਪ੍ਰਸ਼ਾਦਾ ਪਕਾਉਂਦੇ ਹੋ, ਕਿਸੇ ਗਰੀਬ ਨੂੰ ਇੱਕ ਪ੍ਰਸ਼ਾਦਾ, ਦੋ ਪ੍ਰਸ਼ਾਦੇ ਦਾਨ ਕਰ ਦਿਓ, ਕੱਪੜਾ ਦਾਨ ਕਰੋ ਨੰਗੇ ਨੂੰ। ਸਤਿਗੁਰੂ ਰਾਮ ਸਿੰਘ ਦਾ ਇਹ ਹੁਕਮ ਹੈ। ਸੋ ਇੱਕ ਗੁਟਕਾ ਮੈਂ ਇਹਨਾਂ ਨੂੰ ਦਿੱਤਾ ਦੇਣਾ ਹੈ ਜੇ, ਉਹਦੇ 'ਚ ਰਹਿਤਨਾਮਾ ਸਤਿਗੁਰੂ ਰਾਮ ਸਿੰਘ ਦਾ ਲਿਖਿਆ, ਉਹ ਜ਼ਰੂਰ ਪੜ੍ਹਿਆ ਕਰੋ। ਉਹਦੇ 'ਚ ਬਹੁਤ ਕੁਛ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਸਿੱਖੀ ਵਾਸਤੇ। ਸੋ
ਹਾਂ
ਇਸ ਵੇਲੇ ਜਿੰਨੀਆਂ ਗੱਲਾਂ ਕੀਤੀਆਂ ਨੇ ਕੋਈ ਸਤਸੰਗ ਦੀਆਂ, ਉਹ ਹੀ ਸਾਡੇ ਲੇਖੇ ਲੱਗ ਸਕਦੀਆਂ ਨੇ। ਸਤਿਗੁਰੂ ਕਿਰਪਾ ਕਰੇ ਤੇ ਸਾਨੂੰ ਸੁਮੱਤ ਆਵੇ। ਆਪ ਸੰਨਿਆਸੀ ਹੋਰੀਆਂ ਦੇ ਸਨ, ਹੁਣ ਸਾਡੇ ਤੇ ਕਿਰਪਾ ਕਰੋ ਅਸੀਂ ਬੰਦੇ ਬਣੀਏ, ਬੰਦਿਆਂ ਵਾਲੇ ਕੰਮ ਕਰੀਏ। ਕਿੱਡੀ ਵਧੀਆ ਗੱਲ ਹੈ।
ਹਾਂ
ਇਹਦੇ ਵਿੱਚ ਨਾ ਇਹ ਦੋ ਪੈਂਫਲੇਟ ਨੇ ਬੜੇ ਪੁਰਾਣੇ, ਉੱਨੀ ਸੌ ਬਾਰਾਂ ਦੇ ਛਪੇ।
ਹਾਂ, ਦੁਬਾਰਾ
ਇੱਕ ਤੇ ਖਾਲਸਾ ਲਾਇਲਟੀ ਹੈ, ਦੂਸਰਾ ਅੰਗਰੇਜ਼ੀ ਦੂਸਰਾ ਅੰਗਰੇਜ਼ੀ ਰਾਜ ਦੀਆਂ ਬਰਕਤਾਂ ਨੇ।
ਦੁਬਾਰਾ ਰਿਪੀਟ ਕਰ ਦਿਆਂਗੇ।
ਇਹ ਇਹਨਾਂ ਕੋਲੋਂ ਲੈ ਕੇ ਤੁਸੀਂ ਪੜ੍ਹ ਲਿਓ ਕੀ ਕੁਛ ਲਿਖਿਆ ਇਹਨਾਂ ਵਿੱਚ, ਤੁਸੀਂ ਆਪੇ ਸਮਝ ਲਿਓ।
ਹਾਂ ਠੀਕ,
ਮੈਨੂੰ ਵੀ ਦਰਸ਼ਨ ਕਰਾਓ।
ਦੇ ਦਿਆਂਗੇ ਤੁਹਾਨੂੰ,
ਆਪ ਹੀ ਦੇਣਾ। ਹਾਂ, ਛਪ ਜਾਏਗਾ, ਸਭ ਪਤਾ ਚਲਾ ਜਾਏਗਾ ਸਤਿਗੁਰੂ ਜੀ, ਛਾਪ ਦੇਂਗੇ।
ਠੀਕ ਹੈ।
ਇਹ ਇਹ ਸਤਿਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਕਿ ਨਾ ਅਸੀਂ ਆਪਣੇ ਪ੍ਰੈਸ ਕਲੱਬ ਵੱਲੋਂ ਜੀ।
ਐਸੀ ਸਰੀਰ ਇੱਥੇ ਆਏ ਨੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਸੰਬੰਧੀਆਂ ਦੇ ਵਿਆਹ ਹੋਣੇ ਨੇ, ਉਹ ਕਿਰਪਾ ਕਰਕੇ ਸੋਲਾਂ ਦੀ ਥਾਂ ਪੰਦਰਾਂ ਨੂੰ ਕਰੋ। ਅਜੇ ਦੋ ਦਿਨ ਹੈਗੇ।